ਵੇਰੇ ਆਪਣਾ ਸੁਮੇਤ ਸਿੰਘ ਵਾ ਤੇ ਨਗਰ ਕੀਰਤਨ ਬਾਬਾ ਜੀਵਨ ਸਿੰਘ ਤੇ ਬਾਬਾ ਸੰਗਰ ਸਿੰਘ ਜੀ ਦੀ ਇਸੀ ਦਾਦੀ ਯਾਦ ਵਿੱਚ ਗੁਰਦਾਰਾ ਸ੍ਰੀ ਸੰਧਕਾਰ ਸਾਹਿਬ ਤੋਂ ਅੱਜ ਕੱਢਿਆ ਜਾ ਰਿਹਾ ਸੀ ਜਿਸ ਵਿੱਚ ਆਪਣੀ ਗਤਕਾ ਕਿ ਡੰਡੀ ਡਿਊਟੀ ਲੱਗੀ ਸੀ ਤੇ ਗਤਕਾ ਇਹ ਮੁੰਡੇ ਸੀ ਹੁੱਲੜਬਾਜੇ ਨਸ਼ਾ ਕੀਤਾ ਪਿਆ ਤੇ ਇਹਨਾਂ ਬੁਲਟ ਉੱਤੇ ਨੇ ਆਣੇ ਦੇ ਚਾੜੀ ਲਿਓ ਨਗਰ ਕੀਰਤਨ ਵਿੱਚ ਮਲਹੁੱਲੜਬਾਜੀ ਕਰਦੇ ਸੀ ਪਹਿਲਾਂ ਹੀ ਮਤਲਬ ਇਹ ਸੋਚ ਵਿੱਚ ਆਈ ਹੁੱਲੜਬਾਜੀ ਦੀ ਤੇ ਉੱਤੇ ਬੋਲਟ ਚੜ੍ਹ ਗਿਆ ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਮੈਂ ਕਿਹਾ ਵੀਰ ਜੀ ਤੁਮ ਹਮੜੇ ਸਬਰ ਕਰੋ ਮਤਲਬ ਇੰਦਾ ਨਾ ਕਰੋ ਤੁਹਾਨੂੰ ਲੰਗਾ ਦੇਣੇ ਰੋਕ ਜੋ ਪਹਿਲਾਂ ਸੰਗਤ ਲੱਗ ਜਵੇ ਉਧਰ ਉਹ ਦੂਸਰੀ ਸਾਈਡ ਸੇ ਹੋਰ ਵੀ ਲੰਗਦੇ ਪਏ ਸੀ ਤੇ ਉਹ ਬੋਲਟ ਤੇ ਹਿੱਸਾ ਦਈ ਜਾਵੇ ਮੈਂ ਕਿਹਾ ਵੀਰ ਸਬਰ ਕਰੋ ਕਹਿੰਦਾ ਸਾਡੇ ਕੋਲ ਨਹੀਂ ਸਬਰ ਸੁਬਰ ਹੈਗਾ ਤੇ ਮੈਂ ਇਹਨੂੰ ਫੇਰ ਬੇਨਤੀ ਮੈਂ ਕਿਹਾ ਇੰਦਾ ਨਾ ਗਲਤ ਨਾ ਬੋਲੋ ਤੇ ਉਹਨੇ ਸਿੱਧਾ ਹੀ ਫਿਰ ਦਾੜੀ ਨੂੰ ਹੱਥ ਪਾਇਆ ਤੇ ਮਤਲਬ ਫੇਰ ਉਹਨਾਂ ਦੇ ਸਾਤ ਅੱਠ ਉਹਨੇ ਮੁੰਡਿਆਂ ਨੂੰ ਹੋਰ ਫੋਨ ਕਰ ਲਾ ਤੇ ਉਹਨਾਂ ਨੇ ਖੰਡੇ ਮਾਰਨੇ ਸ਼ੁਰੂ ਕਰ ਦਿੱਤੇ ਤਾਂ ਲੱਗ ਗਿਆ ਉਹਨਾਂ ਨੇ ਖੰਡੇ ਮਾਰਨੇ ਧੋਨ ਕੇ ਉਹ ਧੋਨਤੇ ਉਹਨਾਂ ਨੇ ਖੰਡਾ ਮਾਰਿਆ ਆ ਬਾਵਾں ਤੇ ਮਤਲਬ ਉਹਨਾਂ ਨੇ ਉਹਨਾਂ ਨੂੰ ਕੋਈ ਡਰ ਨਹੀਂ ਸੀ ਮਤਲਬ ਉਹਨਾਂ ਨੇ ਇੱਕ ਸਾਦੀ ਬੇਦਬੀ ਨਗਰ ਕੀਤਾ ਦੀ ਕੀਤੀ ਉਹਨਾਂ ਕੋਈ ਡਰ ਨਹੀਂ ਸੀ ਕਿਸੇ ਦਾ ਇਹ ਸਿੱਖਾਂ ਵਾਸਤੇ ਮਤਲਬ ਬਹੁਤ ਘਾਟੇ ਵਾਲੀ ਗੱਲ ਵਾ ਤੇ ਜਥੇ ਬੰਦਿਆਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਮਤਲਬ ਤੁਰੋ ਨਾਲ ਤੇ ਮਤਲਬ ਇਹ ਠੀਕ ਨਹੀਂ ਕੀਤਾ ਉਹਨਾਂ ਨੇ ਜੋ ਵੀ ਕੀਤਾ ਇਹ ਸਿੱਖ ਕੌਮ ਦੀ ਬਹੁਤ ਬਦਨਾਮੀ ਵਾਲੀ ਗੱਲ ਵਾ ਬਹੁਤ ਮਤਲਬ ਆਪਣਾ ਉਹਨਾਂ ਨੇ ਦਿਖਾ ਦਿੱਤਾ ਕਿ ਮਤਲਬ ਤੁਸੀਂ ਕਰ ਕਿਸੇ ਜੋਗੇ ਨਹੀਂਗੇ ਸਰ ਨਗਰ ਕੀਤਾ ਨਿਕਲ ਰਿਹਾ ਹੈਗਾ ਤੇ ਨਗਰ ਕੀਰਤਨ ਦੇ ਵਿੱਚ ਮੁੰਡਾ ਮੇਰਾ ਗਤਕਾ ਖੇਡਦਾ ਵਾ ਇਹ ਸਿੰਘ ਵਾਸਾ ਜਿਆ ਹਾਇਆ ਤੇ ਉਥੋਂ ਮੁੰਡਾ ਬੁਲਟ ਤੇ ਆ ਰਿਹਾ ਹੈਗਾ ਲੋਕਲ ਸ਼ਹਿਰ ਦਾ ਹੀ ਤੇ ਉਹਨੇ ਨੇ ਉਹਨੂੰ ਇਹ ਬੇਨਤੀ ਕੀਤੀ ਆ ਵੀਰਾ ਰੁਕ ਜਾ ਬਾਜ਼ਾਰ ਹੈਗਾ ਵਾ ਵੀ ਭੀੜ ਬਹੁਤ ਆ ਤੇ ਤੂੰ ਵਿੱਚ ਵੜੀ ਜਾਣਾ ਵਾ ਕਿਸੇ ਤੇ ਛੱਟ ਬੈ ਲੱਗੂਗੀ ਤੇ ਸਬਰ ਨਾ ਰੋ ਇਹ ਉਹਨੇ ਵਗਿਆ ਉਹ ਕਹਿੰਦਾ ਮੇਰੇ ਕੋਈ ਸਬਰ ਸੋਰ ਨਹੀਂ ਹੈਗਾ ਤੇ ਇਸੇ ਚੱਕਰ ਦੇ ਵਿੱਚ ਉਹਨੇ ਮੁੰਡੇ ਦੇ ਨਾਲ ਹੱਥੋਂ ਪਾਈ ਹੋ ਪਿਆ ਫਤੋ ਬਾਈ ਹੋ ਪਿਆ ਤੂੰ ਬੜੀ ਗੱਲ ਠੰਡੀ ਪੀ ਤੇ ਮਗਰੋਂ ਫੇ ਪੰਜ ਸੱਤ ਜਣੇ ਮੁੰਡੇ ਲਿਆ ਆ ਗਏ ਤੇ ਮੁੰਡੇ ਤੋਂ ਨੇ ਹਮਲਾ ਕੀਤਾ ਦਾਤਰਾਂ ਦੂਤਰਾਂ ਨਾਲ ਜਾਂ ਖੰਡਿਆਂ ਨਾਲ ਤੇ ਖੇ ਹਥਿਆਰਾਂ ਨਾਲ ਸ਼ਾਸਨ ਕੋ ਮੇਰੀ ਮੰਗ ਇਹ ਵਾ ਕਿ ਜਿਉ ਇੱਕ ਗੁਰਸਿੱਖ ਮੁੰਡਾ ਵਾ ਤੇ ਉਹਦੀ ਇੰਨੀ ਬੇਅਦਬੀ ਹੁੰਦੀ ਆ ਤੇ ਜੇ ਆਮ ਬੰਦਿਆਂ ਦਾ ਇਹ ਕੀ ਹਲ ਕਰਦੇ ਹਣਗੇ ਨਸ਼ਾ ਖਾ ਕੇ ਤੇ ਪ੍ਰਸ਼ਾਸਨ ਅਗੇ ਇਹ ਬੇਨਤੀ ਆ ਵੀ ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਇਹੋ ਹੀ ਬੇਨਤੀ ਆ ਸਾਡੀ ਇਹਨੇ ਇਦਾਂ ਹੋਇਆ ਨਾ ਇਹ ਮੁੰਡਾ ਜਦੋਂ ਸਾਨੂੰ ਫੋਨ ਲਾਇਆ ਉਦੋਂ ਮੈਂ ਦੇਖਿਆ ਜਾ ਕੇ ਕਿ ਅਸਲ ਜੇ ਇਹ ਗੱਲ ਇਹਦਾ ਹਰਸਾ ਵਾਪਰੇ ਨਹੀਂ ਉਥੇ ਖੁਦ ਮੈਂ ਜਦੋਂ ਆਪ ਜਾ ਕੇ ਦੇਖਿਆ ਹੋਆ ਤੇ ਇਹਨੂੰ ਸਾਰਿਆਂ ਨਾਲ ਕਾਫੀ ਬੰਦੇ ਪਿੱਛੋਂ ਜਫਾ ਦਾ ਪਾ ਕੇ ਤੇ ਅੱਗੇ ਉਹ ਮੁੰਡਾ ਘੁੱਟਦਾ ਪਿਆ ਸੀ ਨੂੰ ਠੀਕ ਹੈ ਜਦੋਂ ਮੇਰੇ ਜਾਣ ਤੋਂ ਬਾਅਦ ਵੀ ਨਹੀਂ ਰੁਕਿਆ ਫਿਰ ਉਹਨੂੰ ਮੈਂ ਥੋੜਾ ਪਰੇ ਸਾਈਡ ਤੇ ਕੀਤਾ ਤੇ ਜਿਹੜੇ ਮੇਨ ਮੋਤਵਾਰ ਬੰਦੇ ਸੀਗੇ ਨਾ ਉਹਨਾਂ ਦੇ ਉਹਨਾਂ ਨੇ ਮੈਨੂੰ ਕਿਹਾ ਕਿ ਭਾਈ ਇਦਾਂ ਇਦਾਂ ਮੈਂ ਕਿਹਾ ਦੇਖੋ ਮਾਰੇ ਇਦਾਂ ਦਿਹਾੜਾ ਵਾ ਆਪਾਂ ਕੱਤੋਂ ਇਦਾਂ ਦੀ ਕੋਈ ਗੱਲਬਾਤ ਕਰਨੀ ਪਰ ਮੈਂ ਕਿਹਾ ਤੁਹਾਡੇ ਬੰਦੇ ਨੂੰ ਇਹ ਚਾਹੀਦਾ ਵਾ ਚਲੋ ਅਗਰ ਆਪਾਂ ਕੇ ਇਹਨੂੰ ਰੋਕ ਵੀ ਰਹੇ ਨਾ ਤੇ ਨਿਮਰਤਾ ਸਹਿਤ ਰੋ ਤਿੰਨ ਜੇ ਸਿੱਧਾ ਜਾਂਦੇ ਆ ਬੋਲੂਗੇ ਉਹਨੂੰ ਰੋਲਾ ਪਾਉਗੇ ਕਿ ਇਦਾ ਇਦਾ ਤਾਂ ਫੇਰ ਬੰਦਾ ਵੀ ਚਲੋ ਕੀ ਕਰੇ ਹੁਣ ਉੱਥੇ ਉਦੋਂ ਬਾਅਦ ਹੀ ਦੁਬਾਰਾ ਗੱਲ ਪੈ ਗਿਆ ਚਲੋ ਮੇਰੇ ਜਾਨ ਤੋਂ ਬਾਅਦ ਮੈਂ ਇਹਨੂੰ ਮੈਨੂੰ ਪਤਾ ਮੈਂ ਕਿੱਦਾਂ ਨੂੰ ਖੜਾ ਕੇ ਲਿਆਇਆ ਜਾਂ ਕਿੱਦਾਂ ਨਹੀਂ ਹਣਾ ਉਸ ਤੋਂ ਬਾਅਦ ਚਲੋ ਮਹਾਰਾਜ ਸਾਡਾ ਵੀ ਸਾਂਝਾ ਸਾਰਿਆਂ ਦਾ ਹੀ ਸੋ ਹਮੇਸ਼ਾ ਰੋਈ ਬੇਰਸਾ ਸਾਰੇ ਮਥਾ ਦੇ ਕੰਜਾਇਦਾ ਨਾਲੇ ਇਹਨਾਂ ਦਾ ਵੀ ਉਹਨਾਂ ਹੀ ਅਧਿਕਾਰ ਆ ਸਾਡਾ ਵੀ ਉਹਨਾਂ ਸਾਰਿਆਂ ਦਾ ਹਣਾ ਮਹਾਰਾਜ ਦਾ ਇੱਕ ਹੋਇਆ ਹਾਂ ਹੀ ਮੰਨਦੇ ਕੀ ਹੋਇਆ ਜੋ ਹੋਇਆ ਗਲਤ ਹੋਇਆ ਪਰ ਅਗਰ ਉਹ ਹੋ ਸਕਦਾ ਅਗਰ ਉਹਨਾਂ ਲੋ ਨਿਮਰਤਾ ਸਹਿਤ ਕਿਹਾ ਜਾਂਦਾ ਤੇ ਸਾ ਅਗਰ ਉਹਨਾਂ ਤੁਹਾਡਾ ਲੱਗਾ ਕਿ ਨਹੀਂ ਸਾਈਡ ਤੇ ਕਹ ਤਾ ਕਿ ਪਿਆਰ ਨਾਲ ਸਾਈਡ ਤੇ ਕਰਾ ਦਿੰਦੇ ਬਟ ਫਿਰ ਵੀ ਚਲੋ ਜਿੱਦਾਂ ਉਹਨਾਂ ਨੇ ਥੋੜਾ ਗੁੱਸੇ 'ਚ ਬੋਲੇ ਕੁਛ ਹੋਇਆ ਮੁੰਡਾ ਹਲਕੀ ਜੀ ਉਮਰ ਦਾ ਹੈ ਉਹ ਸ਼ਾਇਦ ਬੋਲੇ ਬਾਕੀ ਜਿਹੜੇ ਸਿਆਣੇ ਬੰਦੇ ਉਹਨਾਂ ਬਿਲਕੁਲ ਜੈਨੂਨ ਗੱਲ ਹੱਟਣ ਕੀਤੀ ਜਿਹੜੀ ਬੰਦੀ ਸੀ ਉਸ ਤੋਂ ਬਾਅਦ ਚਲੋ ਅਸੀਂ ਇਹਨੂੰ ਲੈ ਕੇ ਆਂਦਾ ਜੋ ਮਰਜ਼ੀ ਆ ਉਹਨੂੰ ਜਦੋਂ ਪਿੱਛੋਂ ਸਾਰੇ ਬੰਨ ਜਫੇ ਪਿਓ ਦਾੜਾ ਕਿਹੜੇ ਬੰਨ ਨੂੰ ਪਾੜ ਦੋਗਾ ਮੁੰਡਾ ਉਹ ਤਾਂ ਮੁੰਡਾ ਹੀ ਹਲਕੀ ਜੀ ਉਮਰ ਦਾ ਵਾ ਜਿਹੜਾ ਮੁੰਡੇ ਜਿਹਦੀ ਕਹਿੰਦੇ ਲੜਾਈ ਹੋਈ ਆ ਉਹ ਮੈਨੂੰ ਤਾਂ ਹੁਣ ਵੀ ਨਹੀਂ ਪਛਾਣ ਆਪਣੇ ਸੀਸੀਟੀਵੀ ਦੇ ਵਿੱਚ ਜਿੱਦਾਂ ਹੋ ਗਿਆ ਸਾਰਾ ਕੁਝ ਕੈਦ ਹੋਇਆ ਨਾ ਉਹਦੇ ਅਕੋਰਡਿੰਗ ਜਿੱਦਾਂ ਵੀ ਆਗਾ ਬੰਦਾ ਜੋ ਹੁੰਦਾ ਇੱਕ ਦੂਜੇ ਤੇ ਕੀਤਾ ਜਾਵੇ। ਨਾਮ ਭਾਈ ਰੋਹਨ ਮੈਂ ਹਨਾ ਠੰਡਾ ਲੈਣ ਜਾ ਰਿਹਾ ਸੀ ਤੇ ਭਾਈ ਉਹਨਾਂ ਨੇ ਮੈਨੂੰ ਭੇਜਿਆ ਕਹਿੰਦੇ ਜਾ ਠੰਡਾ ਲੈ ਆ ਮੈਂ ਉੱਥੇ ਗਿਆ ਉੱਥੇ ਨਗਰ ਕੀਰਤਨ ਜਾ ਰਿਹਾ ਸੀ ਤੇ ਉਹ ਮੈਨੂੰ ਕਹਿੰਦੇ ਅੱਗੇ ਲੈ ਅੱਗੇ ਤੇ ਮੈਂ ਅੱਗੇ ਲੈ ਗਿਆ ਤੇ ਸਾਈਡ ਤੇ ਮੋਟਰਸਾਈਕਲ ਤੇ ਇਹ ਇੱਕ ਸਿੱਖ ਹੈ ਜਿਆਨੀ ਤੇ ਉਹਨੇ ਪਤਾ ਕੀ ਕੀਤਾ ਮੈਂ ਕਹਿੰਦਾ ਸਾਈਡ ਤੇ ਲਾਲਾ ਜਿੰਨੀ ਜ਼ਿਆਦੀ ਅੱਗ ਲੱਗੀ ਮੈਂ ਕਹਾ ਬਾਬਾ ਜੀ ਸਾਈਡ ਤੇ ਆ ਤੇ ਬਿਆਨ ਨਾ ਕੋ ਆਪਾਂ ਕਰ ਲੈਨੇ ਹਨਾ ਵੀ ਗੱਲ ਕੀ ਈ ਮੈਂ ਕਹਿੰਦਾ ਤੂੰ ਜ਼ਿਆਦਾ ਮੈਂ ਕਹਿੰਦਾ ਜਿੰਦਾ ਕੋਈ ਨਸ਼ਾ ਨਿਸ਼ਾਨ ਨਹੀਂ ਕੀਤਾ ਪਿਆ ਸੀ ਤੇ ਕਹਿੰਦਾ ਜੇ ਫਿਰ ਇੰਨੀ ਜ਼ਰਤ ਤਾਂ ਨਾ ਤੇ ਚ ਕਹਿੰਦਾ ਤੂੰ ਉੱਤਰਿਆ ਮੈਂ ਕਹਾ ਮੈਂ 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 ਕਹਾ ਮੈਂ ਕਹਾ ਤੋ ਉੱਤਰਾਂ ਤੇ ਫਿਰ ਇਹਨੇ ਨੂੰ ਮੇਰਾ ਮੋਟਰਸਾਈਕਲ ਵੀ ਡਿੱਗ ਗਿਆ ਸਾਰੇ ਜਣੇ ਪੈ ਗਏ ਮੈਨੂੰ ਆਣ ਕੇ ਜਫਾ ਮਾਰ ਜਫਾ ਮਾਰ ਲਿਆ ਇਹਨਾਂ ਨੇ ਫਿਰ ਕੁਰਬਾਨਾ ਕਰਪੂਨਾ ਮੇਰੇ ਮਾਰੀਆਂ ਫਿਰ ਉੱਥੇ ਵਾਹ ਇੱਕ ਵੀਡੀਓ ਹਾਂ ਡਾਕਟਰ ਸਾਹਿਬ ਕੀ ਗੱਲ ਬਾਤ ਹੈ ਜਿਹੜਾ ਇਹ ਪੇਸ਼ੈਂਟ ਹੁਣੀ ਆਏ ਨੇ ਐਂਸਿੰਗਰ ਹਾਂਜੀ ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਦੀ ਲੜਾਈ ਹੋਈ ਹੈ ਇੱਥੇ ਸੁਲਤਾਨਪੁਰ ਏਰੀਆ 'ਚ ਤੇ ਹੁਣ ਇਸ ਟਾਈਮ ਸਾਡੇ ਕੋਲ ਦਾਖਲ ਹੈ ਤੇ ਜੇਰੇ ਇਲਾਜ ਹੈ ਗਿਆ ਸਟੇਬਲ ਹੈ ਪੇਸ਼ੈਂਟ ਕਲੀਨਿਕਲੀ ਪੇਸ਼ੈਂਟ ਸਟੇਬਲ ਹੈ ਗਿਆ ਕੀ ਨਾਮ ਪੇਸ਼ੈਂਟ ਦਾ ਪੇਸ਼ੈਂਟ ਦਾ ਨਾਮ ਸੁਮਿਤ ਸਿੰਘ ਹੈ ਠੀਕ ਹੈ ਜੀ ਹਾਂਜੀ